ਲਓ ਦੋਸਤੋ, ਸੋ ਅੱਜ ਪਰਮਾਤਮਾ ਨੇ ਕਿਰਪਾ ਕਰਤੀ ਆ। ਹੁਣ ਇਸ ਤੋਂ ਬਾਅਦ ਆਪਾਂ ਰਿਹਾਇਸ਼ ਕਰਾਂਗੇ ਇੱਥੇ। ਸਾਰੇ ਰਿਲੇਟਿਵ ਵਗੈਰਾ ਸਾਰੇ ਜਾ ਰਹੇ ਨੇ ਤੇ ਸਾਰਾ ਸਮਾਨ ਵਗੈਰਾ ਇੱਧਰ ਜਦੋਂ ਰੱਖਿਆ ਗਿਆ, ਫਿਰ ਉਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਉਹ ਅੱਗੇ, ਉਹ ਉੱਥੇ ਜਗ੍ਹਾ ਇਸ ਟਾਈਮ ਪਹਿਲਾਂ ਪੁਰਾਣਾ ਘਰ ਹੁੰਦਾ ਸੀਗਾ। ਸੋ ਹੁਣ ਇੱਥੇ ਵਾਹਿਗੁਰੂ ਨੇ ਕਿਰਪਾ ਕੀਤੀ ਆ, ਇੱਥੇ ਆਪਣਾ ਘਰ ਬਣ ਗਿਆ। ਤੇ ਸਾਰਾ ਸਮਾਨ ਵਗੈਰਾ ਇੱਥੇ ਰੱਖਣ ਤੋਂ ਬਾਅਦ ਫਿਰ ਉੱਥੇ ਢਾਇਆ ਜਾਊਗਾ। ਢਾਉਣ ਤੋਂ ਬਾਅਦ ਫਿਰ ਦੀ ਜਿਹੜੀ ਆਪਣੀ ਕੋਠੀ ਦੀ ਚਾਰ ਦੀਵਾਰੀ ਹੋਊਗੀ, ਕਿਉਂਕਿ ਆਪਾਂ ਜਿਹੜੀਆਂ ਪੁਰਾਣੀਆਂ ਇੱਟਾਂ ਸਾਰੀਆਂ ਆਪਾਂ ਵਰਤੋਂ ਵਿੱਚ ਲੈ ਕੇ ਆਉਣੀਆਂ, ਨਹੀਂ ਫਿਰ ਆਪਣੀਆਂ ਵੇਸਟ ਜਾਣਗੀਆਂ, ਕਿਸੇ ਕੰਮ ਨਹੀਂ ਆਉਣਗੀਆਂ ਨਾ। ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਦਿਨ ਦੀ ਚੜ੍ਹਦੀ ਸਵੇਰ ਮੁਬਾਰਕ। ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ welcome ਕਰਦੇ ਹਾਂ Jass Salina vlog channel ਤੇ। ਤੇ ਅੱਜ ਵਾਲੀ ਵੀਡੀਓ ਕਰਦੇ ਹਾਂ ਸਟਾਰਟ। ਸੋ ਕਾਫੀ ਦਿਨ ਹੋ ਗਏ ਆਪਣਾ ਵਲੌਗ ਦੇ ਵਿੱਚ ਗੈਪ ਪੈ ਰਿਹਾ, ਠੀਕ ਆ। ਸੋ ਅੱਜ ਮਨਪ੍ਰੀਤ ਦੇ ਪਿੰਡ ਤੋਂ ਹੈਗੀ ਰਵਾਨਗੀ ਆਪਣੀ, ਤੇ ਅੱਜ ਹੁਣ ਜਾਣਾ ਆਪਾਂ ਸਿੱਧਾ ਵੱਡੀ ਭੈਣ ਕੋਲੇ। ਸੋ ਅੱਜ ਪਰਮਾਤਮਾ ਨੇ, ਅੱਜ ਵਾਹਿਗੁਰੂ ਨੇ ਉਹ ਦਿਨ ਲੈ ਆਂਦਾ ਕਿ ਹੁਣ ਜਾਣਾ ਆਪਾਂ ਵੱਡੀ ਭੈਣ ਕੋਲੇ। ਤੁਹਾਨੂੰ ਪਤਾ ਕਿ ਉਹਨਾਂ ਨੇ ਹਨਾ ਇੱਕ ਘਰ ਬਣਾਇਆ ਸੀਗਾ ਤੇ ਉਸ ਘਰ ਦੇ ਵਿੱਚ ਰਿਹਾਇਸ਼ ਕਰਨੀ ਹੈ। ਰਿਹਾਇਸ਼ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਨੂੰ, ਉਸ ਵਾਹਿਗੁਰੂ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੁੰਦਾ। ਸੋ ਅੱਜ ਸੁਖਮਨੀ ਸਾਹਿਬ ਦਾ ਪਾਠ ਆ ਤੇ ਟਾਈਮ ਹੋ ਗਿਆ ਸਵਾ ਸੱਤ ਤੇ ਅੱਠ ਵਜੇ ਤੱਕ ਅਸੀਂ ਪਹੁੰਚਣਾ। ਸੋ ਮਨਪ੍ਰੀਤ ਐਸ਼ ਰੈਡੀ ਹੋ ਰਹੇ ਨੇ। ਸੋ ਅੱਜ ਆਪਾਂ ਸਿੱਧਾ ਜਾਣਾ ਭੈਣ ਕੋਲੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਰਿਹਾਇਸ਼ ਕਰਨੀ ਆ ਆਪਦੀ ਹਨਾ। ਤੇ ਪਹਿਲਾਂ ਥੋੜ੍ਹਾ ਜਿਹਾ ਸ਼ਰਾਧਾਂ ਦਾ, ਉਹਨਾਂ ਨੇ ਸ਼ਰਾਧਾਂ ਦਾ ਹੋ ਗਿਆ, ਸ਼ਰਾਧ ਚੱਲਦੇ ਸੀਗੇ, ਸ਼ਰਾਧਾਂ ਦੇ ਵਿੱਚ ਕਈ ਵਿਚਾਰ ਕਰਦੇ ਨੇ ਹਨਾ। ਤੇ ਕਿਉਂਕਿ ਕਈ ਵਾਰ ਹੋ ਹੀ ਜਾਂਦਾ ਕਿ ਨਵਾਂ ਘਰ ਏ ਜਾਣਾ, ਸ਼ਰਾਧਾਂ 'ਚ ਕਾਹਤੋਂ ਜਾਣਾ ਹਨਾ। ਸੋ ਸ਼ਰਾਧ ਨਿਬੜ ਗਏ ਆ ਤੇ ਹੁਣ ਅੱਜ ਪਾਠ ਸੁਖਮਨੀ ਸਾਹਿਬ ਦਾ ਕਰਵਾ ਕੇ ਉਹ ਤੋਂ ਬਾਅਦ ਆਪਾਂ ਸਾਰੇ ਜਾਣੇ ਉੱਥੇ ਨਾਲ ਹੈਲਪ ਹੁਲਪ ਕਰਵਾ ਕੇ ਰਿਹਾਇਸ਼ ਕਰਵਾ ਦੇਣੀ ਆ। ਬਾਕੀ ਮਿਸਤਰੀ ਸਾਹਿਬ ਵੀ ਆਪਣੇ ਘਰੇ ਆ ਜਾਣਗੇ। ਲੱਕੜ ਦਾ ਕੰਮ ਜਿਹੜਾ ਹੈਗਾ, ਜਿਹੜਾ ਭੈਣ ਦੀ ਕੋਠੀ ਦਾ ਹੈਗਾ, ਉਹ ਆਪਣੇ ਘਰੇ ਹੀ ਹੋਣਾ। ਸੋ ਸਾਰਾ ਸਮਾਨ ਘਰੇ ਪਿਆ ਲੱਕੜ ਦੇ ਕੰਮ ਦਾ ਤੇ ਸਾਰਾ ਮਿਸਤਰੀ ਨੇ ਸਾਰਾ ਉੱਥੇ ਹੀ ਆਪਣੇ ਪਿੰਡ ਦੇ ਮਿਸਤਰੀ ਉਹਨੂੰ ਉੱਥੇ ਸੌਖਾ, ਦੂਸਰੇ ਥਾਂ ਉੱਥੇ ਇੰਨੀ ਵਾਟ ਨੂੰ ਥੋੜ੍ਹਾ ਪਚਵੰਜਾ ਕਿਲੋਮੀਟਰ ਵਾਟ ਬਣ ਜਾਂਦੀ ਹੈ ਆਪਣੇ ਘਰ ਤੋਂ। ਤੇ ਸਾਰਾ ਨਾਪ ਵਗੈਰਾ ਉਹਦੇ ਅਸੀਂ ਲੈ ਆਏ ਸੀ, ਦੇਖੇ ਵਲੌਗ ਦੇ ਵਿੱਚ ਲਾਸਟ ਟਾਈਮ। ਤੇ ਹੁਣ ਆਪਾਂ ਚੱਲਦੇ ਹਾਂ ਸਾਰੇ ਜਾਣੇ, ਮਨਪ੍ਰੀਤ ਨੂੰ ਵੀ ਮਿਲਾਉਣੇ ਆ, ਐਸ਼ ਨੂੰ ਵੀ ਮਿਲਾਉਣੇ ਆ ਤੇ ਵਲੌਗ ਕਰਦੇ ਆ ਕੰਟੀਨਿਊ। ਸੋ ਅੱਜ ਉੱਥੇ ਵੀ ਰੌਣਕਾਂ ਲੱਗੀਆਂ ਹੋਣਗੀਆਂ ਤੇ ਫਿਰ ਉਸ ਤੋਂ ਬਾਅਦ ਆਪਾਂ ਪਿੰਡ ਨੂੰ ਜਾਵਾਂਗੇ, ਠੀਕ ਆ। ਸਾਰੇ ਜਾਣੇ ਕਰਿਓ ਵਲੌਗ ਕੰਟੀਨਿਊ। ਆ ਜਾਓ ਫਿਰ। ਆਪਣੀ ਥਾਰ ਕਿਵੇਂ ਲੱਗਦੀ, ਘੈਂਟ ਲੱਗਦੀ ਨਾ? ਬੈਕਗ੍ਰਾਉਂਡ ਬਲੈਕ ਬਲੈਕ ਧੱਕੜ ਲੱਗਦਾ ਨਾ। ਜਿਹੜੀ ਹੁਣ ਥਾਰ ਆਈ ਉਦੋਂ ਵੀ ਘੈਂਟ ਆਈ ਆ। ਜਿਹੜੀ ਆਪਣੇ ਕੋਲ ਥਾਰ ਸੀ ਪਹਿਲਾਂ, ਇਹ ਇਹ ਦੂਜਾ ਡਬਲ ਵਿੰਡੋ ਸੀਗੀ, ਹੁਣ ਚਾਰ ਚਾਰ ਵਿੰਡੋ ਆ ਗਈਆਂ, ਪੰਜਵੀਂ ਬੈਕ ਬੈਕ ਡਿੱਗੀ ਵਧਾਤੀ ਸੀ। ਤੇ ਪਰ ਉਦੋਂ ਜਦੋਂ ਆਪਾਂ ਇਹ ਲਈ ਸੀ, ਉਦੋਂ ਇਹਦੀ ਪੂਰਾ ਜਾਣੀ ਕਿ ਸੀਗਾ ਵੀ ਟੌਪ 'ਤੇ ਸੀਗੀ ਗਈ ਥਾਰ, ਉਦੋਂ ਇਹ ਮਿਲਦੀ ਨਹੀਂ ਸੀ। ਸੋ ਉਦੋਂ ਵੀ ਅਸੀਂ ਬਲੈਕ 'ਚ ਲਈ ਆ, ਉਦੋਂ ਵੀ ਇੰਨਾ ਜ਼ਿਆਦਾ ਕਰੇਜ਼ ਸੀ ਥਾਰ ਦਾ। ਬਟ ਹੁਣ ਵੀ ਆਪਦੇ ਜੋਰਾਂ ਸ਼ੋਰਾਂ ਤੇ ਆ, ਪਰ ਇੱਕ ਥਾਰ ਹੁਣ ਨਵੀਂ ਕੱਢਤੀ ਉਹਨਾਂ ਨੇ ਜਿਹਦੀਆਂ ਚਾਰ ਬਾਰੀਆਂ ਖੁੱਲਦੀਆਂ। ਇਸ ਇਸ ਥਾਰ ਦੇ ਵਿੱਚ ਕਦੇ ਨਾ ਕਦੇ ਆਪਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਮਗਰ ਬਹਿਣ ਵਿੱਚ ਨਾ, ਤੇ ਮੂਹਰ ਦੀ ਚੜ੍ਹ ਕੇ ਅੰਦਰ ਜਾਣਾ ਪੈਂਦਾ, ਜੇ ਕਿੱਥੇ ਇੱਥੋਂ ਬਾਰੀ ਖੁੱਲ੍ਹ ਜਾਂਦੀ ਇੱਦਾਂ ਬਹੁਤ ਥੋੜ੍ਹਾ ਜਿਹਾ ਇਹ ਬਹੁਤ ਵੱਡਾ ਇਹਦੇ 'ਚ ਗੱਡੀ 'ਚ ਸੀਗਾ ਇਸ਼ੂ ਆਉਂਦਾ ਹੁੰਦਾ ਸੀਗਾ, ਹੈ ਨਾ। ਸੋ ਪਰ ਥਾਰ ਵਾਲਿਆਂ ਨੇ ਉਹ ਵੀ ਕਰਤਾ, ਇੱਕ ਜਿਹੜੀ ਬੂਟ ਸਪੇਸ ਆ ਉਹ ਵੀ ਵਧਾਤੀ ਉਹਨਾਂ ਨੇ ਥਾਰ ਗੱਡੀ ਦੀ, ਗੱਡੀ ਲੰਬੀ ਕਰਤੀ ਆ, ਡਿੱਗੀ ਵਧਾਤੀ ਆ। ਲਓ ਬੱਚਾ ਪਾਰਟੀ ਵੀ ਰੈਡੀ ਹੋ ਚੁੱਕੀ ਆ, ਲੈ ਮਨਪ੍ਰੀਤ ਵੀ ਰੈਡੀ ਹੋ ਚੁੱਕੀ ਆ, ਤੇ ਐਸ਼ ਉਹ ਬੈਠਾ।
ਹੈਲੋ।
ਸੋ ਐਸ਼ ਦੀ ਫਰੈਂਡ ਜੈਸ ਆ, ਉਹਦੇ ਕੋਲੇ ਜਾਣ ਵਾਸਤੇ ਬਹੁਤ ਜ਼ਿਆਦਾ ਉਤਾਵਲੀ ਹੁੰਦੀ ਹੈ, ਇਹਨੂੰ ਹੁੰਦਾ ਕਿ ਜਲਦੀ ਜਲਦੀ ਚੱਲੀਏ। ਸੋ ਸਵੇਰੇ ਸਵੇਰੇ ਸਾਡਾ ਰਾਤ ਹੀ ਵਿਚਾਰ ਬਣਿਆ ਤੇ ਰਾਤ ਸੱਤ ਅੱਠ ਵਜੇ ਦੀ ਪਲੈਨਿੰਗ ਹੋਈ ਆ ਵੀ ਆਪਾਂ ਸਾਰਿਆਂ ਨੇ ਉੱਧਰ ਨੂੰ ਜਾਣਾ।
ਨਹੀਂ।
ਸੋ ਐਸ਼ ਦੀ ਲੋਟਰੀ ਲੱਗ ਗਈ। ਐਸ਼ ਤੇਰੇ ਸੈਂਡਲ ਗੱਡੀ 'ਚ ਹੀ ਰਹਿ ਗਏ ਆ। ਐਸ਼ ਰੀਤ, ਐਸ਼ ਆ ਚੱਲ ਗਏ, ਚੱਲੇ ਫਿਰ।
ਚਲੋ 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 ਚਲੋ।
ਐਸ਼
ਹੈਲੋ।
ਐਸ਼ ਨੀਂਦ ਆਉਂਦੀ ਆ? ਹੈ ਆ ਸੁੱਤੀ ਪਈ ਆ।
ਉਹ ਵਿਚਾਰੀ ਕੱਚੀ ਨੀਂਦ ਚ ਠਾਤੀ ਨਾ, ਜੇ ਜਲਦੀ ਜਾਣਾ ਹੈ।
ਜੇ ਤਾਂ ਘਰੇ ਹੁੰਦੀ ਇਹਨੇ ਰੋਣ ਲੱਗ ਜਾਣਾ ਸੀਗਾ, ਤੇ ਪਰ ਅੱਜ ਨੂੰ ਪਤਾ ਉੱਥੇ ਜਾਣਾ ਤੇ ਰੋਈ ਨਹੀਂ ਅੱਜ।
ਇਹ ਕੀ?
ਲੋ ਵੀ ਹੋ ਗਈ ਆ ਤਿਆਰੀ, ਉਧਰ ਗੱਡੀ ਵਾਰਨਿੰਗ ਦੇਈ ਜਾਂਦੀ ਆ ਕਿ ਆਪਣੇ ਇੱਧਰਲੇ ਜਿਹੜੇ ਹੈਗੇ ਆ ਕਨੈਕਟਰ ਵਾਲੇ ਪਾਸੇ ਹਵਾ ਘਟ ਗਈ ਆ, ਭਾਰੀ ਤਾਂ ਨਹੀਂ ਹੋ, ਭਾਰ ਤਾਂ ਨਹੀਂ ਜ਼ਿਆਦਾ ਹੋ ਗਿਆ ਤੇਰਾ।
ਹਮ। ਪਾਪਾ ਹੋ।
ਸੋ ਬਾਈ ਹੁਣੀ ਹਵਾ ਭਰਨ ਲੱਗੇ ਹੋਏ ਆ। ਸੋ ਗੱਡੀ ਦੇ ਵਿੱਚ ਬੈਠਿਆਂ ਦੀ ਪਤਾ ਲੱਗ ਜਾਂਦਾ ਵੀ ਕਿਹੜੇ ਟਾਇਰ 'ਚ ਕਿੰਨੀ ਹਵਾ। ਸੋ ਇਹਦੇ 'ਚ ਘੱਟ ਆ, ਇਹਦੀ ਵਾਰਨਿੰਗ ਦੇ ਰਹੀ ਹੈ ਗੱਡੀ। ਉਨੱਤੀ ਹੋ ਗਈ, ਹੁਣ ਲੱਗੇ ਭਰਨ, ਲੱਗ ਦੋ ਲੱਗ ਜੂ ਪਤਾ ਕਿੰਨੀ ਕੁ ਵੱਧਦੀ ਆ। ਤੇਤੀ ਹਟ ਗਿਆ ਨਾ ਸਿਗਨਲ ਆਉਣਾ ਉਹਦੀ। ਇਹ ਚਲੋ ਲਓ ਡਨ ਹੋ ਗਿਆ ਕੰਮ, ਚੱਲ ਕੇ ਪੈਂਤੀ ਹੋ ਜਾਣੀ ਆ ਹਨਾ। ਮੈਂ ਪੈਸੇ ਰੱਖੇ ਸੀ ਤੇ ਦੇਖੋ ਕਰੋ ਚੈੱਕ, ਹੁਣ ਹੋ ਗਈ ਨਾ ਸੈਂਤੀ, ਸੈਂਤੀ ਤੇ ਅਠੱਤੀ, ਇੱਕ ਚੈੱਕ ਪਾਉਣ ਵੱਧ ਗਈ ਹਵਾ। ਜਹਾਜ਼ ਵੀ ਅੱਛਾ ਹਾਂ ਜਹਾਜ਼ ਵੀ ਚੱਲ ਪਿਆ ਆਪਣਾ ਬਈ, ਸੂਰਜ ਹੋ ਗਿਆ ਮੂਹਰੋਂ ਤੇ ਜਹਾਜ਼ ਚੱਲ ਪਿਆ।
ਵਧਣੀ ਨਹੀਂ ਚਾਹੀਦੀ ਸੀਗੀ, ਬਰਾਬਰ ਰੱਖਣੀ ਸੀਗੀ।
ਲੈ ਆ ਦੇਖ ਲਓ ਹੈਂ, ਅਸੀਂ ਪਹੁੰਚ ਗਏ ਹਿੰਮਤਪੁਰੇ। ਉਹਨਾਂ ਨੂੰ ਸਰਪ੍ਰਾਈਜ਼ ਦਿੰਦੇ ਦਿੰਦੇ ਆਪ ਨੂੰ ਮੈਂ ਕਿ ਨਿਕਲ ਲੱਭ ਗਈ, ਲੈ ਘਬਰਾਈ ਫਿਰਦੀ ਆ।
ਹੈਗੀ ਆ।
ਕਹਿੰਦੀ ਹਾਏ ਜੱਸ ਮੈਂ ਤਾਂ ਚੁੰਨੀ ਘਰੇ ਭੁੱਲ ਗਈ। ਕਹਿੰਦੀ ਜਾ ਪਰੇਗਾ।
ਮੈਂ ਤੁਹਾਨੂੰ ਡਰਾਇਆ ਸੀ, ਮੈਨੂੰ ਦਿਸ ਗਈ ਸੀ, ਜੱਸ ਦਾ ਦਿਲ ਨਿਕਲ ਗਿਆ। ਓਏ ਹੁਣ ਗਿਆ।
ਮੈਂ ਕਿਹਾ ਵੀ ਅੱਗੇ ਤਾਂ ਸੀਗੀ ਵਿੱਚ ਨਾ। ਲੋ ਇਹ ਭੈਣ ਹੁਣ ਨੂੰ ਪਤਾ ਨਹੀਂ ਗਾ ਵੀ ਉਹਨੇ ਸੀਗੇ ਹੱਥੋਂ ਆਇਆ ਨਹੀਂ ਜਾਣਾ, ਤੁਸੀਂ ਕੋਈ ਨਹੀਂ ਆਪ ਕਰ ਲਓ ਕਾਰਜ, ਵੀ ਸਦਿਆਂ ਸਦਿਆਂ ਇੰਨੀ ਜਲਦੀ ਸੱਤ ਪਹੁੰਚਿਆ ਨਹੀਂ ਜਾਣਾ। ਤੇ ਪਰ ਆਪਾਂ ਸਰਪ੍ਰਾਈਜ਼ ਦੇਣਾ ਉਹਨਾਂ ਨੂੰ, ਹੁਣ ਆਪਾਂ ਪਹੁੰਚ ਗਏ ਆ।
ਹੂੰ।
ਤੇ ਆਓ ਆਪਾਂ ਚੱਲਦੇ ਆ ਅੰਦਰ, ਦੇਖਦੇ ਆ ਕਿ ਕੀ ਮਾਹੌਲ ਆ। ਖਣੀ ਅਸੀਂ ਲੇਟ ਹੀ ਹੋ ਗਏ, ਹੋਰ ਲੇਟ ਗਏ, ਅੱਠ ਵਜੇ ਦਾ ਟਾਈਮ ਸੀ, ਅੱਧਾ ਘੰਟਾ ਲੇਟ ਆ ਪੂਰੇ ਅਸੀਂ ਅੱਜ।
ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭੂ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕ ਘਟ ਮਾਹੀ, ਅਨਕ ਰੰਗ ਨਾਨਾ ਪ੍ਰਕਾਰ। ਅੰਮ੍ਰਿਤ ਪ੍ਰਭ ਕਾ ਨਾਮ ਦੇਈ ਮਨ ਕਾ ਵਿਸਰਾਮ। ਸੁਨ ਕੁਮਾਰ ਅਮਰਤ ਨਾਮ ਜਨ ਜੈ ਚਰਨ ਸੁਭਾਗ ਸੰਤੀ ਆਪ ਨਾਮ ਮੇਰੇ ਸਾਈਡ ਨੂੰ।
ਸੋ ਹੁਣ ਸਾਰੇ ਭੈਣ ਭਰਾ ਇਕੱਠੇ ਹੋ ਕੇ ਬੈਠੇ ਗੱਲਾਂ ਬਾਤਾਂ ਮਾਰ ਰਹੇ ਨੇ, ਇੰਜੋਏ ਕਰ ਰਹੇ ਨੇ, ਹੱਸ ਖੇਡ ਰਹੇ ਨੇ, ਇੱਕ ਦੂਜੇ ਨੂੰ ਟਿੱਚਰਾਂ ਕਰ ਰਹੇ ਨੇ, ਮਜ਼ਾਕ ਕਰ ਰਹੇ ਨੇ, ਹੈ ਨਾ। ਸੋ ਇਹੀ ਲਾਈਫ ਆ, ਹੈ ਨਾ। ਜਦੋਂ ਆਪਾਂ ਸਾਰੇ ਜਣੇ ਇਕੱਠੇ ਹੁੰਦੇ ਹਾਂ ਤਾਂ ਬਹੁਤ ਵਧੀਆ ਲੱਗਦਾ, ਹੈ ਨਾ। ਇੱਕ ਦੂਜੇ ਨਾਲ ਰਲ ਮਿਲ ਕੇ ਇੱਦਾਂ ਜੋ ਪਿਆਰ ਨਾਲ ਆਪਾਂ ਰਹਿੰਦੇ ਹਾਂ, ਹੈ ਨਾ, ਵਰਤਦੇ ਹਾਂ ਇੱਕ ਦੂਸਰੇ ਦੇ ਨਾਲ। ਸੋ ਉਹ ਜਿਹੜੀ ਜ਼ਿੰਦਗੀ ਹੁੰਦੀ ਉਹ ਇੱਕ ਸਵਰਗ ਹੁੰਦੀ ਆ। ਲਓ ਦੋਸਤੋ, ਸੋ ਅੱਜ ਪਰਮਾਤਮਾ ਨੇ ਕਿਰਪਾ ਕਰਤੀ ਆ। ਹੁਣ ਇਸ ਤੋਂ ਬਾਅਦ ਆਪਾਂ ਰਿਹਾਇਸ਼ ਕਰਾਂਗੇ ਇੱਥੇ ਸਾਰੇ। ਰਿਲੇਟਿਵ ਵਗੈਰਾ ਸਾਰੇ ਜਾ ਰਹੇ ਨੇ ਤੇ ਸਾਰਾ ਸਮਾਨ ਵਗੈਰਾ ਇੱਧਰ ਜਦੋਂ ਰੱਖਿਆ ਗਿਆ, ਫਿਰ ਉਹ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਉਹ ਅੱਗੇ ਉੱਥੇ ਜਗ੍ਹਾ, ਇਸ ਟਾਈਮ ਪਹਿਲਾਂ ਪੁਰਾਣਾ ਘਰ ਹੁੰਦਾ ਸੀਗਾ। ਸੋ ਹੁਣ ਇੱਥੇ ਵਾਹਿਗੁਰੂ ਨੇ ਕਿਰਪਾ ਕੀਤੀ ਆ, ਇੱਥੇ ਆਪਣਾ ਘਰ ਬਣ ਗਿਆ। ਤੇ ਸਾਰਾ ਸਮਾਨ ਵਗੈਰਾ ਇੱਥੇ ਰੱਖਣ ਤੋਂ ਬਾਅਦ ਫਿਰ ਉੱਥੇ ਢਾਇਆ ਜਾਊਗਾ। ਢਾਉਣ ਤੋਂ ਬਾਅਦ ਫਿਰ ਦੀ ਜਿਹੜੀ ਆਪਣੀ ਕੋਠੀ ਦੀ ਚਾਰ ਦੀਵਾਰੀ ਹੋਊਗੀ, ਕਿਉਂਕਿ ਆਪਾਂ ਜਿਹੜੀਆਂ ਪੁਰਾਣੀਆਂ ਇੱਟਾਂ ਸਾਰੀਆਂ ਆਪਾਂ ਵਰਤੋਂ ਵਿੱਚ ਲੈ ਕੇ ਆਉਣੀਆਂ, ਨਹੀਂ ਫਿਰ ਆਪਣੀਆਂ ਵੇਸਟ ਜਾਣਗੀਆਂ, ਕਿਸੇ ਕੰਮ ਨਹੀਂ ਆਉਣਗੀਆਂ ਨਾ। ਫਿਟਿੰਗ ਵਗੈਰਾ ਹੋ ਗਈ ਆ, ਤੁਹਾਨੂੰ ਦਿਖਾਉਣੇ ਆ ਅੰਦਰੋਂ ਜਾ ਕੇ। ਫਿਟਿੰਗ ਵਗੈਰਾ ਹੋ ਗਈ ਆ ਸਾਰੀ ਤੇ ਟੂਟੀਆਂ ਵਗੈਰਾ ਵੀ ਲੱਗ ਚੁੱਕੀਆਂ ਨੇ। ਆ ਦੇਖੋ, welcome. ਲਓ ਵੀ ਮੇਰੀ ਵੱਡੀ ਭੈਣ ਬਾਰੀ ਲਾਉਂਦੀ ਹੋਈ।
ਹੱਥ ਸਾਫ਼ ਕਰਾਉਂਦੇ ਹੋਏ।
ਹਾਂ, ਕਿਵੇਂ ਆ?
ਹੈਲੋ।
ਇਹ ਹੁਣ ਬਹੁਤ ਜਲਦੀ ਦਰਵਾਜ਼ੇ ਆਪਣੇ ਬਣ ਜਾਣੇ, ਮਿਸਤਰੀ ਨੇ ਕੱਲ੍ਹ ਨੂੰ ਆ ਜਾਣਾ ਘਰੇ ਆਪਣੇ ਤੇ ਇਹ ਸਾਰੇ ਦਰਵਾਜ਼ੇ ਬਣ ਜਾਣਗੇ। ਸੋ ਮਿੱਟੀ ਅੰਦਰ ਆਉਂਦੀ ਆ,
ਮਿੱਟੀ ਵੀ ਤੋਂ ਰਾਤ ਨੂੰ ਕੀ ਆਉਂਦੇ ਆ ਤੇਲਾ।
ਤੇਲਾ ਅੰਦਰ ਆਉਂਦਾ ਰਾਤ ਨੂੰ।
ਬਹੁਤ ਹੁੰਦਾ ਰਾਤ।
ਇਹ ਜਿਹੜੇ ਝੋਨਾ ਨਾ ਬਾਹਰਲੀ ਸਾਈਡ ਤੇ, ਝੋਨੇ ਤੋਂ ਮੇਰੇ ਸਾਹ ਤੇਲਾ ਫਿਰ ਅੰਦਰ ਵੜਦਾ, ਅੰਦਰ ਲਾਈਟ ਨੂੰ ਵੇਖ ਕੇ ਆਉਂਦਾ ਹਨਾ।
ਲਾਈਟ ਜਗਦੀ ਹੈ ਨਾ ਮਾੜੀ ਜਿਹੀ ਤੇ ਉਦੋਂ। ਤੇ ਫਿਰ ਆਪਾਂ ਆਰਜੀ ਪੜਦਿਆਂ ਦਾ ਪ੍ਰਬੰਧ ਕਰਤਾ ਜਾਣੀ ਕਿ ਛੇਤੀ ਕਿਤੇ ਨਹੀਂ ਆਉਂਦਾ ਫਿਰ ਹੁਣ।
ਠੀਕ ਆ। ਲਓ ਬਈ, ਬੱਚਾ ਪਾਰਟੀ ਹੋਈ ਪਈ ਹੈ ਗੁੱਸੇ। ਇਹ ਮੇਰੀ ਭਾਣਜੀ, ਇਹ ਮੇਰੀ ਭਾਣਜੀ ਆ, ਪਰ ਇਹ ਗੁੱਸੇ ਹੋਈ ਬੈਠੀ ਆ। ਕੀ ਗੱਲ ਹੋ ਗਈ ਹੈ? ਕੀ ਗੱਲ ਹੋ ਗਈ? ਪੁੱਛ ਨਿੰਮੋ, ਕੀ ਗੱਲ ਹੋਈ ਮੋਤੀ? ਇਹ ਆ ਮੇਰੀ ਨਿੱਕੀ ਜਿਹੀ ਭਾਣਜੀ। ਓਏ ਹੈਲੋ ਹੈਲੋ, ਗੁੱਸੇ ਆ ਕਿਹੜੀ ਗੱਲ ਤੋਂ? ਹੁਣ ਤਾਂ ਬਈ ਪੈਰ ਦਾ ਉਹਦੇ ਉੱਧਰ ਨਹੀਂ ਜਾਣਾ ਤੇ ਥੋੜਾ ਭੱਜ ਲਿਆ ਕਰੋ।
ਉਧਰ ਐਸ਼ ਰੋਈ ਜਾਂਦੀ, ਉਧਰ ਇਹ ਰੋਈ ਜਾਂਦੀ ਹੈ। ਹੂੰ ਹਾਂ ਮੈਨੂੰ ਪੁੱਤ ਚੱਲ ਰਹਿਣ ਦੇ, ਨਾ ਜਾ, ਆ ਜਾ। ਆਪਾਂ ਵੀ ਹੁਣ ਕਰਨੀ ਆ ਤਿਆਰੀ ਪਿੰਡ ਜਾਣ ਦੀ। ਲਓ ਜੀ, ਮਨਪ੍ਰੀਤ ਕੌਰ ਵੀ ਪਹੁੰਚ ਗਈ ਆ।
ਹਾਂਜੀ ਦੱਸੋ।
ਹੂੰ ਜੀ ਨਹੀਂ ਕਰਦਾ, ਜੀ ਨਹੀਂ ਕਰਦਾ ਉੱਠ ਕੇ ਜਾਣ ਨੂੰ।
ਹੂੰ ਨੀਂਦ ਆਈ ਜਾਂਦੀ ਹੁਣ ਤਾਂ ਮੇਰਾ ਜੀ ਕਰਦਾ ਸੌਂ ਜਾ।
ਹੂੰ
ਨਹੀਂ ਜੀ ਕਰਦਾ ਸੌਂ ਜਾ, ਨੀਂਦ ਬਹੁਤ ਆਈ ਜਾਂਦੀ। ਰਾਤ ਨੂੰ ਮੈਂ ਮੰਮੀ ਨਾਲ ਗੱਲਾਂ ਕਰਦੀ ਕਰਦੀ
ਰਾਤ ਦੀ ਪਾਣੀ ਦੀ ਵਾਰੀ ਸੀ ਨਾ, ਪਾਣੀ ਲਾਉਂਦੀ ਸੀ।
ਸਾਢੇ ਗਿਆਰਾਂ ਵਜਾ ਤੇ ਸੁਬਾਹ ਵੀ ਫਿਰ ਜਲਦੀ ਉੱਠੇ ਆ ਤੇ ਹੁਣ ਨੀਂਦ ਆਈ ਜਾਂਦੀ ਆ।
ਹੂੰ ਅੱਜ ਭੈਣ ਕੋਲੇ ਆਉਣਾ ਸੀ, ਇਹਨਾਂ ਨੂੰ ਪਤਾ ਨਹੀਂ ਸੀਗਾ। ਅਸੀਂ ਕਿਹਾ ਸਾਤੋਂ ਆਇਆ ਨਹੀਂ ਜਾਣਾ ਇੰਨੀ ਜਲਦੀ ਕੋਈ। ਕੱਲ੍ਹ ਉੱਧਰ ਪਿੰਡ ਮਨਪ੍ਰੀਤ ਤੇ ਗਏ ਸੀ, ਉੱਧਰੋਂ ਸਿੱਧੇ ਇੱਧਰ ਨੂੰ ਆਏ ਆ ਹਨਾ। ਤੇ ਹੁਣ ਜਾਣਾ ਪਿੰਡ ਨੂੰ, ਉਦੋਂ ਪਹਿਲਾਂ ਆਪਾਂ ਡਾਕਟਰ ਕੋਲੇ ਜਾ ਕੇ ਆਉਣਾ, ਹਸਪੀਟਲ ਤੇ ਜਾਣਾ, ਜਾਂਦੇ ਥੋੜ੍ਹੀ ਮੈਡੀਸਨ ਲੈਣੀ ਸੀ ਉੱਧਰ ਜਾਣਾ।
ਡਾਕਟਰ ਨੂੰ ਫੋਨ ਕਰਦੇ ਨਹੀਂ, ਫੋਨ ਤੋਂ ਤਾਂ ਇੰਨਾ ਚੱਲਦੇ ਆ ਨਾ ਲਾਉਣ ਤੋਂ, ਮੈਨੂੰ ਕਹਿੰਦੇ ਹੁੰਦੇ ਆ।
ਇਹਨੂੰ ਆਏ ਵੀ ਡਾਕਟਰ ਨੂੰ ਫੋਨ ਲਾਵੇ ਤੇ ਡਾਕਟਰ ਕਹੇ ਮੈਂ ਅਜੇ ਹੈ ਨਹੀਂ ਤੇ ਮੈਂ ਹੱਥ ਨਹੀਂ ਜਾਵਾਂ ਇੱਥੋਂ।
ਨਾ ਨਾ ਨਾ, ਮੈਂ ਕੰਮ ਕਰਨੇ ਆ ਮੋਗੇ ਜਾ ਕੇ।
ਆਪਾਂ ਮੋਗੇ ਵੀ ਜਾਣਾ ਹਲੇ?
ਹਾਂ, ਮੈਂ ਤਾਂ ਹੀ ਕਹਿੰਦੀ ਆ।
ਇੰਨੇ ਕੋ ਕਿੱਥੇ ਕਰ ਲਾਂਗੇ ਆਪਾਂ?
ਕਰਨੇ ਆ ਥੋੜੇ ਜਿਹੇ ਮੇਨ ਮੇਨ ਜਿਹੇ ਕਰਾਂਗੇ, ਬਾਹਲੇ ਨਹੀਂ। ਇੱਕ ਤਾਂ ਐਸ਼ ਦੀਆਂ ਬੁੱਕਸ ਲੈਣੀਆਂ।
ਮੇਨ ਮੇਨ ਦਾ ਕੰਮ ਤਾਂ ਉੱਡਾ ਹੀ ਉੱਡਾ ਹੋ ਜਾਂਦਾ।
ਐਸ਼ ਦਾ ਹੁਣ ਨਵਿਆਂ ਜਾਣੀ ਕਿ ਅਗਲਾ ਨੈਕਸਟ ਸਮੈਸਟਰ ਆ ਗਿਆ ਸੈਕਿੰਡ।
ਵੱਡੀ ਭੈਣ ਨਹੀਂ ਦੀਦੀ, ਉਹ ਕਿੱਧਰ ਗਈ ਹੈ?
ਉਹ ਚਾਹ ਬਣਾਈ ਜਾਂਦੀ ਹੈ ਵਿਚਾਰੀ। ਮੈਂ ਕਿਹਾ ਮੈਂ ਵੀ ਚਾਹ ਪੀ ਕੇ ਜਾਣੀ, ਮੈਨੂੰ ਸੁਸਤੀ ਪਈ ਜਾਂਦੀ।
ਤੇ ਚਾਹ ਨੂੰ ਚਾਹ ਨੂੰ ਵੇਖ ਕੇ ਤੁਰਨ ਲੱਗੇ ਸੀਗੇ, ਇਹਦੀ ਲੇਰ ਨਿਕਲ ਗਈ ਚਾਹ ਨੂੰ ਵੇਖ ਕੇ। ਪਤੀਲਾ ਧਰਿਆ ਵੇਖ ਕੇ ਨਹੀਂ ਮੈਂ ਪੀਊਂਗੀ। ਆਪਾਂ ਚਾਹ ਥੋੜੀ ਘੱਟ ਪੀਂਦੇ ਆ, ਇਹ ਪੀ ਲੈਂਦੀ ਹੁਣ।
ਨਹੀਂ ਪਤਾ ਨਹੀਂ, ਮੈਨੂੰ ਨਾ ਸੁਸਤੀ ਬਹੁਤ ਪੈਂਦੀ ਹੈ, ਮੈਨੂੰ ਐਂ ਹੁੰਦਾ ਚਾਹ ਪੀ ਕੇ ਜਾਵਾਂ।
ਤੇ ਤੂੰ ਹੈ ਹੀ ਸੁਸਤੀ ਦਾ ਘਰ, ਸੁਸਤੀ ਪੈਣੀ ਹੋਈ ਆ।
ਨੀਂਦ ਨਹੀਂ ਪੂਰੀ ਹੋਈ, ਹੁਣ ਜਾ ਕੇ ਸੌਵਾਂਗੇ ਰੱਜ ਕੇ।
ਲੈ ਤੇ ਤੂੰ ਸੌਂ ਜਾ, ਹੀ ਜਾਂਦੇ ਮੈਂ ਤੇ ਐਸ਼, ਤੂੰ ਸੌਂ ਜਾ ਇੱਧਰ।
ਠੀਕ ਆ, ਮੈਨੂੰ ਛੱਡ ਜਾਓ, ਮੈਂ ਰਹਿ ਪਊਂਗੀ, ਮੈਨੂੰ ਕੋਈ ਫਰਕ ਨਹੀਂ।
ਲਓ ਵੀ ਮਿੱਤਰੋ, ਚਾਹ ਦੀ ਆ ਗਈ ਪਿਆਲੀ ਤੇ ਪੀ ਲਓ, ਆਜੋ।
ਸਾਰੇ
ਇਹ ਚਾਹ ਇੱਕ ਨਾ ਬੰਦੇ ਨੂੰ ਰੋਕਣ ਦਾ ਬਹਾਨਾ ਹੁੰਦਾ ਵੀ ਹੁਣ ਆਉਣ ਵਾਲੀ ਚਾਹ ਤੇ ਫਿਰ ਹੁਣ ਜਾਣ ਵਾਲੀ ਚਾਹ, ਨਹੀਂ ਹੋਰ ਕੋਈ ਗੱਲ ਨਹੀਂ ਹੁੰਦੀ।
ਅੱਛਾ ਆ ਜਾ, ਆ ਜਾ, ਬਹਿ ਜਾ, ਆ ਜਾ ਫਿਰ ਭਰਾ ਕੋਲੋਂ ਵਧਾਈਆਂ ਲੈ ਲਾ, ਆ ਜਾ।
ਨਹੀਂ ਹੁਣ ਇਹਨੇ ਤੁਰ ਜਾਣਾ ਸੀ ਮਨਪ੍ਰੀਤ ਨੇ, ਫਿਰ ਬਹਾਨਾ ਮਾਰ ਕੇ ਚਾਹ।
ਹਾਂ, ਮੈਂ ਕਿਹਾ ਮੈਂ ਚਾਹ ਪੀ ਕੇ ਜਾਣੀ ਆ, ਮੈਨੂੰ ਸੁਸਤੀ ਪਈ ਹੋਈ ਆ।
ਆਏ ਵੇ ਭਰਾ ਨੇ ਇੱਥੋਂ ਤੱਕ ਕੰਮ ਕਰਤਾ ਸੀ, ਫਿਰ ਐਂ ਕਿਵੇਂ ਰਹਿ ਜਾਂਦਾ।
ਪਹਿਲਾਂ ਤਾਂ ਸਾਡਾ ਇਰਾਦਾ ਨਹੀਂ ਸੀ ਆਉਣ ਦਾ, ਤੈਨੂੰ ਲੱਗਦਾ ਸੀ ਵੀ ਨਹੀਂ ਆਉਣਾ, ਤੈਨੂੰ ਕਹਿੰਦੇ ਸੀ ਨਹੀਂ ਆਉਣਾ ਸੀਗਾ। ਹੈਂ?
ਮੈਂ ਤਾਂ ਵੇਖਾਂ ਬਾਰ-ਬਾਰ ਜਿਵੇਂ ਆਪਦਾ ਜਿਸੇ ਮੈਨੂੰ ਲੱਗੇ ਵੀ ਜਾਣੀ ਕੋਈ ਵੀ ਨਹੀਂ ਆਇਆ ਜਿਹਾ, ਮੈਂ ਵਾਰ-ਵਾਰ ਦੇਖਾਂ ਕੋਈ ਨਹੀਂ ਆਇਆ। ਫਿਰ ਮੈਂ ਸਾਢੇ ਅੱਠ ਹੋ ਗਏ, ਜਦੋਂ ਨੌ ਵਜੇ ਨੂੰ ਗਿਆ ਮੈਂ ਹੁਣ ਨਹੀਂ ਹੁੰਦੀ ਉਹ। ਫਿਰ ਮੈਨੂੰ ਜਸਵੀਰ ਨੇ ਕਹਿੰਦਾ ਮਨਪ੍ਰੀਤ ਨਹੀਂ ਆ ਗਈ, ਫਿਰ ਫਿਰ ਮੈਨੂੰ ਆਈ ਜੋ ਹੋ ਗਿਆ ਹੁਣ ਆਏ।
ਹਾਂ ਫਿਰ ਆਈ ਵੀਰ ਦੀ ਕੀ ਕਹਿੰਦੇ ਐਂਡੇ ਕਾ ਧੂੜਾ ਵੜਦੀ।
ਇੱਕ ਹੋਰ ਨਹੀਂ ਕਹਿੰਦੇ ਹੁੰਦੇ ਸੀ ਕਿ ਯਾਰ ਮੈਨੂੰ ਹੁਣ ਉਹ ਕਹਾਵਤ ਨਹੀਂ ਯਾਦ ਆਉਂਦੀ ਕੁਛ ਕਹਿੰਦੇ ਹੁੰਦੇ
ਹੂੰ ਤੇ ਪਹਿਲਾਂ ਤਾਂ ਭੈਣੇ ਬਹੁਤ ਬਹੁਤ ਵਧਾਈਆਂ ਤੈਨੂੰ ਤਾਂ।
ਭੁੱਲ। Thank you, thank you.
ਸਹੀ ਗੱਲ ਆ, ਪਰਮਾਤਮਾ ਸਾਰਾ ਕੁਝ ਕਰਤਾ।
ਬਹੁਤ ਵੱਡਾ ਕੰਮ ਸੀ ਅੱਜ, ਸੱਚੀ ਗੱਲ ਆ, ਸ਼ੁਕਰ ਆ ਪਰਮਾਤਮਾ ਦਾ ਬੜਾ ਬੜਾ।
ਸਹੀ ਗੱਲ ਆ। ਕਦੇ ਨਰਾਤੇ ਆ ਜਾਂਦੇ ਸੀ, ਕਦੇ ਸ਼ਰਾਧ ਆ ਜਾਂਦੇ ਸੀ।
ਬਹੁਤ ਔਖਾ ਸੀ ਇਸ ਵਾਰ ਵੀ। ਮੈਂ ਤਾਈਓ ਮੈਂ ਕਹਿਣ ਕਿ ਕੁਛ ਹੋ ਜਾਏ ਐਤਕੀ ਨਹੀਂ ਆ। ਪਹਿਲਾਂ ਨਰਾਤਾ ਸੀ ਮੈਨੂੰ ਲੱਗਦਾ, ਸ਼ਰਾਧ ਕੱਲ ਖਤਮ ਹੋਇਆ, ਲਾਸਟ ਸ਼ਰਾਧ ਕੱਲ ਸੀ।
ਹੂੰ ਅੱਜ ਰਾਤ ਫਿਰ ਸ਼ੁਰੂ ਹੋ
ਹੂੰ
ਹਾਂ,
ਜਾਣੇ ਆ।
ਆ ਜਾਂਦਾ ਤੁਸੀਂ।
ਚਲੋ
ਅੱਜ ਨਰਾਤਾ ਪਹਿਲਾਂ ਸੀ।
ਲਓ ਫਿਰ ਆਪਣੇ ਬੁਕਿੰਗਾਂ ਵੀ ਜੋਰਾਂ ਸ਼ੋਰਾਂ ਤੇ ਲੱਗ ਜਾਣੀਆਂ, ਦਸ ਦਿਨ ਹੋ ਗਏ ਆਪਣੀ ਬੁਕਿੰਗ ਵੀ ਰੁਕੀ ਹੋਈ ਆ, ਹੁਣ ਕੀ ਨਹੀਂ ਪੈ ਜਾਣੀ ਭੀੜ।
ਹੁਣ ਸਾਰਿਆਂ ਦੇ ਕੀ ਰਹੀਆਂ ਆਰਡਰ ਆਉਣੇ ਹੋ ਜਾਣੇ ਆ ਸਟਾਰਟ।
ਸੋ ਅੱਜ ਹੀ ਅੱਜ ਤਿੰਨ ਬੁਕਿੰਗਾਂ ਹੋ ਗਈਆਂ ਅੱਜ ਅੱਜ ਹੀ।
ਤੈਨੂੰ ਇਹ ਗੱਲ ਮੰਨਣੀ ਪੈਣੀ ਕਾਕਾ, ਜਦੋਂ ਤੂੰ ਇੱਥੇ ਹੁੰਦਾ ਤੈਨੂੰ ਬੁਕਿੰਗ ਹੁੰਦੀ ਆ ਉਦੋਂ, ਤੇ ਉਹ 'ਚ ਮੇਰਾ ਹਿੱਸਾ ਹੁੰਦਾ ਫਿਰ ਜਿੰਨੇ ਇੱਥੇ ਪ੍ਰੋਗਰਾਮ ਆਏ ਆ ਵੀ ਉਹ ਤੂੰ ਪੰਜ ਪਰਸੈਂਟ ਲਾ ਚਾਹੇ ਦਸ ਪਰਸੈਂਟ ਲਾ, ਹਨਾ ਵੀ।
ਲੈ ਮੰਗਣ ਦੀ ਆਦਤ ਨਹੀਂ ਆਉਂਦੀ।
ਪੰਜ ਪਰਸੈਂਟ ਤਾਂ ਗਿਆਰਾਂ ਸੌ ਰੁਪਏ ਹੀ ਬਣਦਾ ਹੁੰਦਾ ਸਾਰਾ ਸੌ ਦੇ ਵਿੱਚ, ਜੇ ਪੰਜ ਪਰਸੈਂਟ ਦਾ।
ਗਿਆਰਾਂ ਸੌ
ਹਾਂ, ਉਹ ਤਾਂ ਕੋਈ ਨਹੀਂ ਹੁੰਦਾ ਬਾਹਲਾ, ਹਨਾ ਵੀ ਮਨਪ੍ਰੀਤ।
ਹੂੰ ਨਾ ਐਂ ਕਹਿ ਦੋ
ਹਾਂ,
ਨਹੀਂ
ਨਾ, ਇੱਕ ਪ੍ਰੋਗਰਾਮ ਦੀ ਤੁਹਾਨੂੰ ਹੀ ਦਿੰਦੀ ਸੈਲਰੀ ਸਾਰੀ, ਹਨਾ।
ਇੱਕ ਦੇ ਤਾਂ ਕਿੱਥੇ ਦੇਣੇ ਮੈਨੂੰ, ਤੂੰ ਆਏ ਕਰ ਗਿਆਰਾਂ ਗਿਆਰਾਂ ਸੌ ਤਿੰਨਾਂ ਪ੍ਰੋਗਰਾਮ। ਨਹੀਂ, ਮੈਂ ਬਹੁਤ ਵਾਰੀ ਦੇਖਦੀ ਨਹੀਂ, ਜਦੋਂ ਤੂੰ ਇੱਥੇ ਆਇਆ ਉਹਨਾਂ ਨੂੰ ਆਉਂਦੇ ਤੇ ਪ੍ਰੋਗਰਾਮ ਆਉਂਦੇ ਹੁੰਦੇ ਬਹੁਤ ਤੈਨੂੰ। ਆਉਂਦੇ ਆ ਨਾ?
ਹੂੰ ਹੋ ਸਕਦਾ ਵੀ ਮੰਨ ਲੈਣੇ, ਕਿਉਂ ਦਿਲ ਤੋੜਨਾ ਕੁੜੀ ਦਾ ਹੈਂ?
ਆਉਂਦੇ ਆ, ਆਉਂਦੇ ਆ, ਆਉਂਦੇ ਆ, ਆਉਂਦੇ।
ਸਹੀ ਹੈ ਨਾ। ਸੋ ਰੈਸ਼ ਕਿੱਥੇ ਕਰਨੀ ਫਿਰ ਹੁਣ?
ਉਹ ਰੈਸ਼ ਨੂੰ ਤਾਂ ਬਸ ਰੈਸ਼ ਅੱਜ ਤੋਂ ਸ਼ੁਰੂ।
ਐਂ ਕਰਿਆ ਕਰ, ਉਧਰੋਂ ਉਨਾ ਕੁ ਸਮਾਨ ਚੱਕ ਲਿਆ ਕਰ ਜਿੰਨਾ ਕੁ ਟਕਾਇਆ ਜਾਂਦਾ ਉਨਾ ਕੁ ਟਕਾ ਲਿਆ।
ਉਹ ਵੀ ਹੈ ਨਾ ਵੀ ਜਿਹੜੀਆਂ ਹਜੇ ਚੀਜ਼ਾਂ ਨਹੀਂ ਚਾਹੀਦੀਆਂ ਉਹ ਲੈ ਆਉਂਦੇ ਆ ਪਹਿਲਾਂ, ਤੇ ਫਿਰ ਬਸ
ਹੂੰ ਹੂੰ ਸਹੀ ਹੈ।
ਫਿਰ ਹੌਲੀ ਹੌਲੀ ਇਹ ਸੈੱਟ ਕਰ ਲੈਣਗੇ।
ਹੌਲੀ ਹੌਲੀ। ਆਹੀ ਆ ਥੋੜਾ ਜਿਹਾ, ਜਿਵੇਂ ਮੇਰੇ ਆਰਟੀਫਿਸ਼ਲ ਪਰਦੇ ਡਿੱਗ ਪੈਂਦੇ ਆ ਨਾ, ਇਹਦਾ ਕਰਕੇ ਥੋੜੀ ਜਿਹੀ ਮੈਨੂੰ ਪ੍ਰੋਬਲਮ ਆਉਂਦੀ ਆ।
ਪਰ ਹੁਣ ਮੈਨੂੰ ਲੱਗਦਾ
ਪੜਦੇ ਕੱਲ ਨੂੰ ਮਿਸਤਰੀ ਨੇ ਘਰੇ ਆ ਜਾਣਾ ਆਪਣੇ ਤੇ ਬਸ ਸਾਰੇ ਬਾਰੀਆਂ ਵਗੈਰਾ ਬਣਾਉਣੀਆਂ ਸਾਰੀਆਂ, ਸੋ ਕੱਲ ਨੂੰ ਆ ਜਾਣਾ ਉਹਨੇ।
ਚੁੰਨੀ ਚੁੰਨੀ ਡਿੱਗ ਗਈ ਕੋਈ। ਹਾਂ,
ਹਮ
ਮੈਂ
ਜਾਲੀ ਦੇ ਪੱਲੇ ਹੀ ਲੱਗੇ ਹੋਣ, ਸ਼ੀਸ਼ੇ ਵਾਲੇ ਭਲਾ ਬਾਅਦ ਚ ਲੱਗ ਜਾਣ, ਫਿਰ ਵੀ ਠੀਕ।
ਬਸ ਸਾਰਾ ਹੁਣ ਵੇੜ ਹੀ ਲਿਆਵਾਂ, ਕੇਰੇ ਲਾ ਜਾਣੇ, ਜਿੱਦਾਂ ਸ਼ੀਸ਼ੇ ਆਪਾਂ ਲਾ ਕੇ ਗਏ ਉਦਾਂ ਹੀ ਬਾਰੀਆਂ ਬਣਾ ਕੇ ਲਾ ਦੇਣੀਆਂ ਸਾਰੀਆਂ, ਦਰਵਾਜ਼ੇ ਦਰਵਾਜ਼ੇ।
ਕਿੰਨੇ ਦਿਨਾਂ ਚ ਕਹਿੰਦਾ ਖਤਮ ਹੋ ਜਾ?
ਹਫ਼ਤਾ ਦਸ ਦਿਨ ਲੱਗ ਜਾਣਗੇ ਸਾਰਾ ਕੰਪਲੀਟ ਹੋਣ ਤੇ। ਜਲਦੀ ਕਰ ਦੇਣਾ ਫਿਰ ਤਾਂ, ਬੜਾ ਲੰਬਾ ਟਾਈਮ ਨਹੀਂ।
ਫਿਰ ਤਾਂ ਨਹੀਂ ਹੈਗਾ, ਮਤਲਬ ਦੀਵਾਲੀ ਤੋਂ ਪਹਿਲਾਂ ਪਹਿਲਾਂ ਲਾ ਜਾਣਗੇ।
ਹਾਂ ਹਾਂ ਹਾਂ, ਦੀਵਾਲੀ ਤੋਂ ਪਹਿਲਾਂ ਪਹਿਲਾਂ ਐ ਕਿ ਸੰਧਾਰੇ ਜਿਹਨੂੰ ਜਗਾਠਾਂ ਹੀ ਦੇਣੀਆਂ ਲਿਆ ਕੇ ਬਾਰ ਬਾਰ ਗਾ।
ਇਕੱਤੀ ਤਰੀਕ ਦੀ ਦੀਵਾਲੀ ਆ। ਮਿਸਤਰੀ ਨਹੀਂ ਤੇ ਮਿਸਤਰੀ
ਦੀਵਾਲੀ ਦੀਵਾਲੀ ਜਦ ਕਿ ਇਹਨੂੰ ਤਾਂ ਦੂ- ਦੂਜੇ ਪੱਲੇ ਦਰਵਾਜ਼ੇ ਲਿਆ ਕੇ ਦੇਣੇ ਫਾਰਵਰਡ।
ਤੇ ਫਿਰ ਉਹੀ ਤਾਂ ਗੱਲ ਹੁੰਦੀ ਹੈ ਵੀ ਹੁਣ ਕੋਈ ਉਹ ਜਿਹੀ ਚੀਜ਼ ਦੇਵੇ ਬੰਦਾ ਜਿਹਦੇ ਅੱਗੇ ਨਾਲ ਡੰਗ ਸਰਦਾ ਹੋਵੇ, ਹਨਾ।
ਹਾਂ ਸਹੀ ਗੱਲ ਆ, ਅੰਦਰ ਬਾਹਰ ਹੀ ਲਵਾ ਦੇਣੇ ਭੈਣ ਨੂੰ ਸੰਧਾਰੇ ਜਾਓ।
ਇਹੀ ਚੀਜ਼ ਆ। ਹਾਂ, ਦਰਵਾਜ਼ੇ ਲਵਾ ਦੇ।
ਪਰੋਣਾ ਨਹੀਂ ਜੀਂਦਾ, ਪਰੋਣਾ ਕਿੱਧਰ ਉੱਡ ਗਿਆ?
ਸੌਂ ਗਿਆ ਵਿਚਾਰਾ, ਤਿੰਨ ਵਜੇ ਦੇ ਉੱਠੇ, ਤਿੰਨ ਵਜੇ ਦੇ ਉੱਠੇ ਹੋਏ ਆ।
ਪਰੋਣਾ ਸੌ ਗਿਆ, ਥੱਕ ਗਿਆ ਵਿਚਾਰਾ। ਹੈਂ?
ਰਾਤ ਵੀ ਗਿਆਰਾਂ ਵਜੇ ਗਏ ਸਾਨੂੰ ਪੈਂਦਿਆਂ ਨੂੰ। ਚੀਜ਼ ਹੀ ਹੈ ਨਾ ਇੱਕ, ਕਿਤੇ ਤਾਂ ਵੇਲਣਾ ਲੈਣ ਉਧਰ ਨੂੰ ਜਾਈਦਾ, ਕਿਤੇ ਤਵਾ ਲੈਣ ਉਧਰ ਨੂੰ ਜਾਈਦਾ, ਕਿਤੇ ਡੱਬੀ ਲੈਣ ਚਲੇ ਜਾਈਦਾ, ਭੁੱਲ ਜਾਂਦੇ ਆ ਚੀਜ਼ਾਂ ਦੀਆਂ ਵੀ।
ਹੂੰ ਸਮਾਨ ਨਾਲ ਢੋਆ ਢਵਾਈ ਬਹੁਤ ਬਣ ਜਾਂਦੀ ਹੈ। ਚਲੋ ਕੋਈ ਨਹੀਂ, ਬਾ ਲੈ ਲਿਆ ਕੰਮ ਹੁਣ ਤਾਂ।
ਅੱਜ ਜੇ ਕਿਸੇ ਨੂੰ ਵੀ ਕਹਿੰਦੇ ਨੇ ਵੀ ਉਧਰ ਚੀਜ਼ ਲੈਣੀ, ਅਗਲਾ ਕੰਨ 'ਚ ਮਲ ਕੇ ਉਧਰ ਨੂੰ ਹੋ ਜਾਂਦਾ, ਕੋਈ ਨਹੀਂ ਮੂੰਹ ਕਰ ਦਿੰਦਾ। ਥੱਕ ਗਏ ਸਾਰੇ ਜਾਣੇ।
ਠੀਕ ਆ।
ਕੰਮੇ ਭੇੜ ਇੱਕ ਗੇੜਾ ਕੱਢ ਕੇ ਆਈ, ਉਹ ਵੀ ਬਸ ਕਹਿੰਦੀ ਹੁਣ ਨਹੀਂ।
ਹੂੰ ਲੈ ਫਿਰ ਦੋਸਤੋ ਇੰਨੀ ਕਰਿਓ ਹਾਜ਼ਰੀ ਪ੍ਰਵਾਨ, ਹੁਣ ਆਪਾਂ ਨਿਕਲਦੇ ਆਂ ਇੱਥੋਂ ਤੇ ਹਸਪੀਟਲ ਜਾਣਾ।
ਸਾਰਿਆਂ ਨੂੰ
ਜੱਸ ਦੀ ਅੱਖ ਬਹੁਤ ਲਾ ਰਹਿੰਦੀ ਆ, ਬੰਦਾ ਬੰਦਾ ਨਾ ਫੜਕ ਜੇ ਮੈਨੂੰ ਕੋਈ।
ਫੋਨ ਕਰ, ਨਹੀਂ ਫੋਨ ਕਰਕੇ,
ਮਨਪ੍ਰੀਤ ਕੰਨ ਚੱਕਦੀ ਉਹਦੀ।
ਫੋਨ ਕਰਕੇ ਪੁੱਛ ਲਈ ਨਾ ਮਾੜਾ ਜਿਹਾ ਡਾਕਟਰ ਨੂੰ ਵੀ ਹੈਗਾ ਵਾ, ਫਿਰ
ਹਾਂ
ਇਹ ਜੀ ਮੈਂ ਹੁਣ ਬੋਲੀ ਆ, ਨਹੀਂ ਨਹੀਂ, ਇਹਨੂੰ ਆਏ ਆ ਵੀ ਮੈਂ ਸ਼ਾਮ ਨੂੰ ਜਾਵਾਂ,
ਫੇਰ ਚੱਲੇ।
ਨਹੀਂ, ਮੈਂ ਬਸ ਡਾਕਟਰ ਚਾਰ ਵਜੇ ਆ ਤੇ ਢਾਈ
ਡਾਕਟਰ ਕਹਦੇ ਵੀ ਹੈ ਨਹੀਂ।
ਚਾਰ ਵਜੇ ਉਹ ਆਏ ਆ ਨਾ ਜਸ ਲੰਘਣਾ ਤਾਂ ਤੁਸੀਂ ਮੂਰ ਦੀ ਅੱਗੇ, ਤੁਸੀਂ ਮੇਨ ਰੋਡ ਦੀ ਜਾਂਦੇ, ਹੁਣ ਤੁਸੀਂ ਬਾਜ਼ਾਰ ਦੇ ਵਿੱਚ ਦੀ ਹੋ ਜਾਓ ਬਸ।
ਵੱਜ ਗਏ, ਚਾਰ ਵਜੇ ਤਾਈਂ ਉਹਦੇ ਬਾਅਦ ਉੱਠ ਖੜਨਾ। ਬਸ ਹੁਣ ਚਾਹ ਦਾ ਪਿਆਲਾ ਪੀ ਤੇ ਨਿਕਲ ਬਹਿ ਬਹਿ ਕੇ ਤੂੰ।
ਠੀਕ ਹੈ, ਮੈਂ ਤੁਹਾਨੂੰ ਕੋਈ ਕੰਮ ਕਿਹਾ ਉਹ ਕਰਕੇ ਦਊ।
ਹਾਂ, ਇੱਕ ਤਾਂ ਜੜੀ ਬੂਟੀਆਂ ਦੀਆਂ ਨੀ ਲੋਟ ਆਉਂਦੀਆਂ ਬਹੁਤ ਜ਼ਿਆਦੇ, ਲੱਤਾਂ ਸੌ ਕੇ ਲੱਗਦੀਆਂ ਨਾ ਭੈੜਾ ਮੂੰਹ ਕਰੀ ਜਾਂਦੀ।
ਕਾਹਦੀ ਜਿਹੜੀ ਚਲੋ ਭਾਈ ਠੀਕ ਆ,
ਆ ਵੇਖ ਨਾ।
ਚਲ ਠੀਕ ਹੈ, ਜਾਓ।
ਜਿਉਂਦੇ ਵਸਦੇ ਰਹੋ ਭਾਈ ਸਾਰੇ ਜਣੇ।
ਹੂੰ ਠੀਕ ਆ ਹਨਾ, ਓਕੇ ਫਿਰ ਬਾਏ ਕਰਦੇ ਆ ਫਿਰ ਆਪਾਂ ਹਨਾ।
ਧੰਨਵਾਦ ਸਾਰਿਆਂ ਦਾ।
ਠੀਕ ਆ, ਨਿਕਲਦੇ ਆ ਆਪਾਂ ਦੋਸਤੋ ਹੈ। ਓਕੇ ਫਿਰ ਆ ਜਾ ਬਾਈ। ਹਾਂ ਲੈ ਫਿਰ ਉਲਟੀ ਆ ਗਈ, ਉਹਨਾਂ ਕੋ ਆਏ ਰਹਿੰਦਾ।
ਮੈਨੂੰ ਉਲਟੀ ਆ ਗਈ, ਘਬਰਾਹਟ ਬਹੁਤ ਹੋਈ।
ਲੈ ਵੀ ਘਬਰਾਹਟ ਵੀ ਹੋ ਗਈ। ਹੋਰ ਦੱਸ, ਦੱਸੀ ਚੱਲ ਮਾੜਾ ਜਿਹਾ ਹੁਣ। ਆਹ ਦੇਖ ਲਓ, ਚਾਹ ਨਾਲ ਕੁਲਫੀ ਖਾਣ ਵਾਲੀ ਕੌਮ, ਮਾਵਾਂ ਧੀਆਂ ਆ ਮਗਰ ਬੈਠੀ ਐ ਐਸ਼। ਹਾਂ ਆ ਗਿਆ ਸਬਰ ਹੁਣ ਸੀਣ ਤਾਂ ਅੱਗੇ ਵਗੀ ਜਾਂਦਾ ਮਣ ਮਣ ਤੇ ਉੱਤੋਂ ਫੇਰ ਕੁਲਫੀ ਖਾਣਾ, ਪਤਾ ਨਹੀਂ ਯਾਰ ਹੈ ਮਾਰਨਾ ਹੀ ਸੀ ਵੀ ਆਇਆ ਕਾਹਤੋਂ ਕਹਿੰਦਾ ਨਾ ਹੈ ਸੀ ਲੜਨਾ ਹੀ ਸੀ ਮੇਰੇ ਨਾਲ।
ਹੂੰ
ਚਲੋ ਜੀ, ਰਾਜ ਰਾਜ ਖਾਂਦੇ, ਬਿੱਲੀਆਂ ਬਿੱਲੀਆਂ ਝਾਕਦੀਆਂ। ਸੋ ਅੱਜ ਬਿੱਲਾ ਇੱਧਰ ਬੈਠਾ ਸਾਈਡ ਤੇ ਹੈ। ਸੋ ਅਸੀਂ ਪਹੁੰਚ ਗਏ ਹਾਂ ਮੋਗੇ ਤੇ ਹੁਣ ਆਪਣੀ ਹੈਗੀ ਆ ਵਾਪਸੀ। ਸੋ ਬੇਬੇ ਬਾਪੂ ਵਾਸਤੇ ਜੂਸ ਪੈਕ ਕਰਵਾ।
ਇਹ ਨਾ ਕਿ ਉਹ ਵੀ ਇਹਨਾਂ ਨੂੰ ਦਿੱਤਾ ਨਹੀਂ, ਇਹ ਖਾਂਦੇ ਹੀ ਨਹੀਂ ਗੇ। ਸੋ ਇਹ ਜੂਸ ਪੀਣ ਲੱਗੇ ਆ, ਇਹ ਇਕੱਲੇ ਇਕੱਲੇ ਜੂਸ ਪੀਣਗੇ ਹੁਣ।
ਮੈਂ ਕੁਲਫੀ ਨਹੀਂ ਖਾਂਦਾ। ਆਪਾਂ ਫਿਰ ਸੈਕਸ ਪੈਕ ਵੀ ਮੇਰੇ ਬਣਨੇ ਆ
ਹੂੰ
ਕਿ ਫੀਲਿੰਗ ਲੈਣ ਤਾਂ ਕੁਝ ਨਹੀਂ ਜਾਂਦਾ ਨਾ, ਢਿੱਡ ਵਧੇ ਪਏ ਆ ਯਾਰ, ਕੁਝ ਨਹੀਂ ਕੁਝ ਨਹੀਂ ਹੈਗਾ ਨਾ।
ਕਹਿੰਦੇ ਪੀਜ਼ਾ ਖਾਣਾ, ਮੈਂ ਕਿਹਾ ਮੈਂ ਤਾਂ ਖਾਣਾ ਨਹੀਂ, ਤੁਸੀਂ ਖਾ ਸਕਦੇ ਹੋ ਇਕੱਲੇ।
ਵੈਸੇ ਅੱਜ ਮਹੀਨਾ ਹੋ ਗਿਆ ਪੀਜ਼ਾ ਖਾਦੇ ਨੂੰ ਤੇ ਅੱਗੇ ਡੇਲੀ ਪੀਜ਼ਾ ਖਾਂਦੇ ਸੀਗੇ ਤੇ ਵੇਲਾ ਫੇਰ ਵੀ ਸਦਕਾ ਹੂੰ ਖਾ ਚੱਲੀਏ। ਮੈਂ ਤਾਂ ਕਹਿੰਦਾ, ਮੈਂ ਕਿਹਾ ਰੋਟੀ ਖਾਣੀ ਰਾਤ ਦੀ,
ਤੁਸੀਂ ਖਾ ਲਓ, ਮੈਂ ਨਹੀਂ ਖਾਣਾ।
ਚੱਲੇਂਗੀ ਨਾਲ?
ਚਲੋ।
ਪੱਕੀ ਗੱਲ ਆ?
ਹੂੰ
ਐਵੇਂ ਤਾਂ ਨਾ ਮੁੱਕਰ ਨਾ ਜਾਈ।
ਹੂੰ ਮੈਂ ਤਾਂ ਤੁਹਾਨੂੰ ਕਹਿੰਦੀ ਆਪਾਂ ਰੋਟੀ ਖਾਵਾਂਗੇ ਘਰ ਜਾ ਕੇ ਵਧੀਆ।
ਚੱਲ ਯਾਰ ਰੋਟੀ ਖਾਣੇ ਆ।
ਹੂੰ
ਹਾਂ ਜਜ਼ਬਾਤਾਂ ਤੇ ਕੰਟਰੋਲ ਕਰ ਲੈ Jass Sidhu, ਕੰਟਰੋਲ ਕੰਟਰੋਲ ਕੰਟਰੋਲ.
ਕੰਟਰੋਲ ਕਰੋ, ਕੰਟਰੋਲ। ਨਾਲੇ ਤਾਂ ਨਿੰਬੂ ਪਾਣੀ ਪੀਂਦੇ ਹੋ ਸੁਬਾਹ ਉੱਠ ਕੇ, ਫਿਰ ਹੂੰ ਨਹੀਂ ਖਾਣਾ।
ਪੀਜ਼ਾ ਨਹੀਂ ਖਾਣਾ, ਪੀਜ਼ਾ ਨਹੀਂ ਖਾਣਾ, ਕੰਟਰੋਲ। ਮੁੜਿਆ ਮੈਂ ਬਾਅਦ ਮੈਨੂੰ ਖਾਣ ਨਹੀਂ ਦੇਣਾ ਚੰਗਾ,
ਬਸ ਮੈਂ ਨੰਨੀ ਪਾਈ ਜਾਣੇ ਹਨਾ।
ਮੈਂ ਤਾਂ ਖਾਣ ਨਹੀਂ ਦੇਣਾ ਉਹਨੂੰ, ਪਿੰਡ ਲੈ ਜਾ।
ਮੇਰਾ ਆਪਦਾ ਹੀ ਨਹੀਂ ਦਿਲ ਕਰਦਾ ਖਾਣ ਨੂੰ, ਜੇ ਮੇਰਾ ਕਰਦਾ ਹੁੰਦਾ ਫਿਰ ਮੈਂ ਕਹਿ ਦੇਣਾ ਅਸੀਂ ਖਾ ਲਓ।
ਅੱਜ ਨਾ ਆਪ ਰੋਟੀਆਂ ਚਾੜ ਕੇ ਆਈ ਹੈ ਭੈਣ ਘਰੋਂ, ਖੀਰ ਖੂਰ ਚੰਗੀ ਖਾਧੀ ਭੋਗ ਪਾ ਕੇ ਨੇ।
ਨਾ ਤੁਸੀਂ ਵੀ ਖਾਧੀ ਆ, ਤੁਸੀਂ ਦੂਰੀ ਵਾਰ ਵੀ ਲੱਗੇ ਪਏ ਸੀ ਰਗੜਾ ਦੇਣ।
ਹੂੰ ਦੱਸੋ।
ਹੂੰ ਮੇਰੇ ਨਾਲ ਪਹਿਲੇ ਤਾਂ ਤੁਸੀਂ ਬੈਠੇ ਸੀਗੇ।
ਹੂੰ ਹੂੰ
ਹੂੰ
ਚਲੋ ਮਿੱਤਰੋ ਹੁਣ ਚੱਲਦੇ ਆ ਕੱਲ ਨੂੰ। ਤੇ ਫਿਰ ਬੇਬੇ ਬਾਪੂ ਵਾਸਤੇ ਜੂਸ ਪੈਕ ਕਰਾਉਣ ਵਾਸਤੇ ਖੜੇ ਸੀ ਇੱਥੇ, ਇਹ ਆ ਉਧਰ ਆ ਰੇਹੜੀ ਤੇ। ਸੋ ਇਹ ਬਾਈਕ ਲਈ ਪੱਕਾ ਆਉਣੇ ਆ ਤੇ ਹੁਣ ਘਰੇ ਹੀ ਜਾਣਾ। ਫਿਰ ਜਾਂਦੇ ਜਾਂਦੇ ਜੇ ਤਾਂ ਬੜਾ ਟਾਈਮ ਪੈਕ ਰੱਖ ਨਹੀਂ ਸਕਦੇ ਨਾ। ਤੇ ਬਾਪੂ ਵਾਸਤੇ ਮਸੰਮੀ ਦਾ ਜੂਸ ਡਾਕਟਰ ਨੇ ਦੱਸਿਆ ਕਿ ਵਧੀਆ ਹੈਗਾ। ਸੋ ਕੱਲ੍ਹ ਨੂੰ ਬਾਪੂ ਦੀ ਵੀ ਦਵਾਈ ਲੈਣ ਜਾਣਾ ਲੁਧਿਆਣੇ ਨੂੰ। ਚੱਲ ਸੋ ਚੱਲ ਚੱਲ ਸੋ ਚੱਲ।
ਸੋ ਮੈਂ ਵੀ ਨਾਲ ਜਾਊਂਗੀ, ਇਹ ਵੀ ਦੱਸ ਦਿਓ, ਇਹ ਵੀ ਇਨਫੋਰਮੇਸ਼ਨ ਦੇ ਦਿਓ।
ਇਹ ਕਹਿੰਦੀ ਆਪਾਂ ਸੋਫਾ ਲੈ ਕੇ ਆਉਣਾ ਉੱਤੇ ਲਾਉਣ ਨੂੰ ਬੁਟੀਕ ਤੇ, ਸੈਟੀਆਂ ਤੇ ਸੋਫਾ।
ਹੂੰ
ਤੇ ਉੱਥੇ ਸੋਫੇ ਬਹੁਤ ਘੈਂਟ ਆ ਬਾਈ, ਉਹਦਾ ਬੈੱਡ ਵੀ ਬਣਦਾ, ਸੋਫਾ ਵੀ ਬਣਦਾ। ਸੋ ਕੱਲ੍ਹ ਨੂੰ ਫਿਰ ਆਪਾਂ ਜੇ ਕੋ ਕੋਸ਼ਿਸ਼ ਤਾਂ ਹੈ ਵੀ ਕੱਲ੍ਹ ਨੂੰ ਜਾਵਾਂਗੇ ਆਪਾਂ ਹਨਾ। ਠੀਕ ਹੈ।
ਹੂੰ ਦੇਖਦੇ ਹਾਂ ਜੇ ਕੱਲ ਜਾਂ ਪਰਸੋਂ।
ਹੂੰ ਲਓ ਜੀ, ਮਸੰਮੀ ਦਾ ਨਹੀਂ ਗਾ ਇਹ, ਮਸੰਮੀ ਦਾ ਨਹੀਂ ਸੀ।
ਲਓ ਜੀ, ਤੁਸੀਂ ਫੜੋ।
Mix mix.
ਅੱਛਾ ਉਹ ਪੈਕ ਕਰਦਾ ਮੈਕਸੀ, ਮਸੰਮੀ ਬਣਾਉਣੇ ਸੀ।
ਹਾਂ ਸਾਰਾ ਜੀ। ਮੌਸਮੀ ਪਾਈ ਹੈ, ਅਨਾਰ ਹੈ, ਮੌਸਮੀ ਹੈ, ਸੇ ਦਿਮਾਗ ਹੀ ਇਹਨੂੰ ਕਹੇ ਨਹੀਂ ਮੈਂ ਪਾ ਦੇਣਾ, ਬਾਕੀ ਸਾਰਾ ਪਾਇਆ, ਅਨਾਰ ਪਾਇਆ।
ਓਕੇ ਠੀਕ ਆ, ਓਕੇ ਠੀਕ ਹੈ, thank ਜੀ, ਓਕੇ ਓਕੇ ਕੋਈ ਗੱਲ ਨਹੀਂ, ਕੋਈ ਨਹੀਂ, ਬਣ ਗਿਆ। ਆਜੋ ਦੋਸਤੋ ਜੂਸ ਪੀ ਲਓ।
ਤੇ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ। ਕੱਲ ਆਪਾਂ ਮੈਡੀਸਨ ਵੀ ਲੈਣੀ, ਹੋ ਸਕਦਾ ਆਪਾਂ ਥੋੜੀ ਸ਼ਾਪਿੰਗ ਵੀ ਕਰਕੇ ਆਈਏ, ਹਨਾ? ਠੀਕ ਆ।
ਚਲੋ ਦੇਖਦੇ ਆਂ ਫਿਰ ਆਪਾਂ ਉਹ ਵਲੌਗ ਸ਼ੂਟ ਕਰਦੇ ਕੱਲ ਵਾਲਾ ਵੀ।
ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਸਾਡੇ ਵਲੌਗ ਕਿੱਦਾਂ ਲੱਗਦੇ, ਸ਼ੇਅਰ ਜਰੂਰ ਕਰ ਦਿਆ ਕਰੋ, ਹਨਾ?
ਕਿੱਦਾਂ ਦੇ ਲੱਗਦੇ।
Okay, bye.
Okay, bye bye.